ਤੁਸੀਂ ਦੇਖ ਰਹੇ ਹੋ Punjab Today news channel, page P D X Samana. Channel ਨੂੰ ਕਰਿਓ ਸਬਸਕ੍ਰਾਈਬ, ਪੇਜ ਨੂੰ ਕਰਿਓ ਫੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ, ਤੇ ਨਾਲ ਨਾਲ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਵੀ ਪੂਰੀ ਦੁਨੀਆ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਨੂੰ ਯਾਦ ਕਰਦੇ ਹੋਏ ਜਗ੍ਹਾ ਜਗ੍ਹਾ ਤੇ ਜਿਹੜੇ ਨਗਰ ਕੀਰਤਨ ਸਜਾਏ ਜਾ ਰਹੇ ਨੇ। ਸੰਗਤਾਂ ਵੱਲੋਂ ਬਹੁਤ ਜ਼ਿਆਦਾ ਪਿਆਰ ਸਤਿਕਾਰ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਲਈ ਬਖਸ਼ਿਆ ਜਾ ਰਿਹਾ। ਸੋ ਨਾਲ ਨਾਲ ਆਪਾਂ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਪਿੰਡ ਲਲੌਸੀ ਦੀਆਂ ਨੇ, ਸਮਾਣੇ ਸ਼ਹਿਰ ਦੇ ਨਾਲ ਪਿੰਡ ਪੈਂਦਾ ਲਲੌਸੀ, ਤੇ ਇੱਥੇ ਇੱਕ ਇਤਿਹਾਸਕ ਜਿਹੜਾ ਗੁਰੂ ਘਰ ਹੈ, ਜਿੱਥੇ ਗੁਰਦੁਆਰਾ ਸਾਹਿਬ ਹੈ, ਇਤਿਹਾਸਕ ਬੇਰ ਸਾਹਿਬ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਇਸ ਧਰਤੀ ਤੇ ਆਏ ਨੇ, ਧਰਤੀ ਨੂੰ ਭਾਗ ਲਾਏ ਨੇ। ਸੋ ਇਹ ਨਗਰ ਬਹੁਤ ਜ਼ਿਆਦਾ ਚੰਗਾ, ਜਿਵੇਂ ਅੱਜ ਅਸੀਂ ਉੱਥੇ ਸੁਣਿਆ ਨਸ਼ੇ ਤੋਂ ਰਹਿਤ ਨਗਰ ਆ, ਜੋ ਸਭ ਤੋਂ ਵੱਡੀ ਮੰਨ ਲਓ ਇੱਕ ਗੱਲ ਹੈ ਇਸ ਨਗਰ ਦੀ, ਨਸ਼ੇ ਤੋਂ ਰਹਿਤ ਇਹ ਪਿੰਡਾਂ। ਨੌਜਵਾਨ ਨੇ ਜਿਹੜੇ ਇੱਥੇ ਦੇ ਬਹੁਤ ਜ਼ਿਆਦਾ ਵਧੀਆ ਇਕਜੁੱਟ ਹੋ ਕੇ ਚੱਲਦੇ ਆ। ਇੱਕ ਮੰਦਭਾਗੀ ਘਟਨਾ ਵੀ ਪਰਸੋਂ ਚੌਥੇ ਵਾਪਰੀ ਆ, ਜਿਹੜਾ ਇੱਕ ਨੌਜਵਾਨ ਪਲੱਸ ਟੂ ਦੇ ਵਿੱਚ ਪੜ੍ਹਦਾ ਸੀ, ਉਹਦਾ ਐਕਸੀਡੈਂਟ ਹੋਇਆ। ਇੱਕ ਦੁੱਖ ਦੀ ਘੜੀ ਵੀ ਇਹ ਪਿੰਡ ਤੇ ਵਾਪਰੀ ਆ, ਨਹੀਂ ਤਾਂ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋਰ ਵੀ ਇੱਥੇ ਪ੍ਰੋਗਰਾਮ ਹੋਣਾ ਸੀ। ਉਹ ਨੌਜਵਾਨ ਆ ਬਹੁਤ ਜ਼ਿਆਦਾ ਚੰਗਾ ਸੀ, ਇਸ ਕਰਕੇ ਉਹਦੇ ਲਈ ਵੀ ਇੱਥੇ ਅਰਦਾਸ ਬੇਨਤੀ ਅਹ ਕੀਤੀ ਗਈ ਆ ਸਤਿਗੁਰ ਦੇ ਚਰਨਾਂ ਵਿੱਚ, ਜਿਹੜਾ ਉਹ ਬੱਚਾ ਸਦਾ ਲਈ ਚੱਲ ਛੱਡ ਕੇ ਚਲਾ ਗਿਆ। ਸੋ ਆਪਾਂ ਨਾਲ ਨਾਲ ਗੱਲਬਾਤ ਕਰਦੇ ਹਾਂ। ਅੱਜ ਇੱਥੇ ਠਾਠਾ ਮਾਰਦਾ ਇਕੱਠ ਜਿਹੜਾ ਤੁਸੀਂ ਦੇਖ ਰਹੇ ਹੋ, ਪਿੰਡ ਲਲੌਸੀ ਦੀਆਂ ਤਸਵੀਰਾਂ ਨੇ, ਤੇ ਦੋਨੇ ਨ- ਇਹ ਦੋ ਪੰਚਾਇਤਾਂ ਜਿਹੜੀਆਂ ਲਲੌਸੀ ਦੀਆਂ ਨੇ, ਬਹੁਤ ਵੱਡਾ ਸਹਿਯੋਗ ਆ ਪੰਚਾਇਤਾਂ ਦਾ, ਤੇ ਨਾਲ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤੇ ਨਾਲ ਸਾਰੇ ਨਗਰ ਦਾ। ਇਸ ਕਰਕੇ ਇੱਥੇ ਬਹੁਤ ਵੱਡਾ ਇੱਕ ਦਿਲ ਕਰਕੇ ਸਾਰੇ ਚੱਲੇ ਹੋਏ ਨੇ, ਇਕਜੁੱਟ ਹੋ ਕੇ ਚੱਲਦੇ ਆ। ਕੋਈ ਵੀ ਸਮਾਗਮ ਹੋਵੇ ਹਰ ਦਮ ਪਹਿਲ ਦਿੰਦੇ ਆ। ਸੋ ਇੱਥੇ ਸਿਆਸੀ ਲੀਡਰ ਸਾਰੇ ਪਹੁੰਚੇ ਨੇ, ਕਿਸੇ ਨੇ ਵੀ ਇੱਥੇ ਸਿਆਸੀ ਗੱਲ ਨਹੀਂ ਕੀਤੀ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਨੂੰ ਯਾਦ ਕਰਦੇ ਜਿੰਨੇ ਵੀ ਇੱਥੇ ਲੀਡਰ ਪਹੁੰਚੇ, ਸਭ ਨੇ ਨਮਸਕਾਰ ਕੀਤੀ ਆ। ਮੌਜੂਦਾ ਐਮਐਲਏ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਸਾਹਿਬ ਇੱਥੇ ਪਹੁੰਚੇ ਤੇ ਉਹਨਾਂ ਦੇ ਨਾਲ ਪੀਏ ਗੁਰਦੇਵ ਸਿੰਘ ਟਵਾਣਾ, ਸਾਬਕਾ ਐਮਐਲਏ ਕਾਕਾ ਹਰਜਿੰਦਰ ਸਿੰਘ, ਸ਼੍ਰੋਮਣੀ ਅਕਾਲੀ ਦਲ ਤੋਂ ਪੰਜ ਰਥ ਅਮਰਜੀਤ ਪੰਜ ਰਥ ਸਾਹਿਬ ਉਹ ਵੀ ਪਹੁੰਚੇ, ਤੇ ਹੋਰ ਵੀ ਬਹੁਤ ਜ਼ਿਆਦਾ ਇੱਥੇ ਜਿਹੜੇ ਲੀਡਰ ਪਹੁੰਚੇ, ਤੇ ਨਾਲ ਨਾਲ ਪਤਵੰਤੇ ਸੱਜਣ ਜਿੰਨੇ ਵੀ ਇੱਥੇ ਦੂਰ ਦੁਰਾਡੇ ਤੋਂ ਆਏ, ਵੀਡੀਓ ਦਫ਼ਤਰ ਸਮਾਣਾ ਤੋਂ ਵੀ ਸੈਕਟਰੀ ਸਾਹਿਬਾਨ ਇੱਥੇ ਸਾਰੇ ਆਏ। ਸੋ ਨਾਲ ਨਾਲ ਆਪਾਂ ਬੇਨਤੀ ਜਿਹੜੀ ਇੱਥੇ ਮੇਨ ਗੱਲ ਜਿਹੜੀ ਆਪਾਂ ਕਰਨੀ ਚਾਹੁੰਦੇ ਆ ਇਹ ਆ ਵੀ ਇਹ ਦਿਨਾਂ ਦੇ ਵਿੱਚ ਜਿਹੜੀਆਂ ਸ਼ਹੀਦੀਆਂ ਹੋਈਆਂ ਨੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਬਹੁਤ ਵੱਡੀ ਇੱਕ ਕੁਰਬਾਨੀ ਆ।
ਕਿਸੇ ਦੂਸਰੇ ਧਰਮ ਦੇ ਲਈ ਆਪਣਾ ਆਪ ਕੁਰਬਾਨ ਕਰ ਦੇਣਾ। ਨੌ ਸਾਲ ਦੀ ਉਮਰ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਿਤਾ ਨੂੰ ਦਿੱਲੀ ਵੱਲ ਤੋਰਿਆ ਹੋਵੇ, ਤਾਂ ਜਿੱਥੇ ਸਿੱਖ ਕੌਮ ਸਾਰੀ ਗੁਰੂ ਘਰਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦੀ ਆ, ਤੇ ਨਾਲ ਨਾਲ ਸਾਰੇ ਹਿੰਦੂ ਭਾਈਚਾਰੇ ਨੂੰ ਵੀ ਇਹ ਦਿਨ ਯਾਦ ਕਰਨੇ ਚਾਹੀਦੇ ਨੇ, ਕਿਉਂਕਿ ਇੱਕ ਬਹੁਤ ਵੱਡੀ ਕੁਰਬਾਨੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੇ ਨਾਲ ਦੇ ਸਿੱਖਾਂ ਨੇ, ਉਸ ਟਾਈਮ ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ। ਤਾਂ ਕਰਕੇ ਅੱਜ ਜੇ ਤਿਲਕ ਲੱਗਦਾ ਜਾਂ ਟੱਲ ਖੜਕਦੇ ਆ, ਧੰਨ ਧੰਨ ਸ੍ਰੀ ਗੁਰੂ ਗੋ ਤੇਗ ਬਹਾਦਰ ਸਾਹਿਬ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ ਕਿਰਪਾ, ਕਿਉਂਕਿ ਉਹਨਾਂ ਨੇ ਮਨੁੱਖਤਾ ਦੇ ਲਈ ਇਕਜੁੱਟ ਹੋ ਕੇ ਅੱਗੇ ਵਧੇ ਤੇ ਜ਼ੁਲਮ ਦਾ ਜਿਹੜਾ ਖਾਤਮਾ ਕੀਤਾ। ਅੱਜ ਜਗ੍ਹਾ ਜਗ੍ਹਾ ਤੇ ਨਗਰ ਕੀਰਤਨ ਜਿਹੜੇ ਸਜਾਏ ਜਾਂਦੇ ਆ, ਇੰਨੀ ਜ਼ਿਆਦਾ ਸੰਗਤਾਂ ਦਾ ਇਕੱਠ ਤਾਂ ਕਰਕੇ ਦੇਖਣ ਨੂੰ ਮਿਲਦਾ ਕਿ ਉਹ ਮਨੁੱਖਤਾ ਦੇ ਲਈ ਅੱਗੇ ਹੋ ਕੇ ਤੁਰੇ। ਤੇ ਆਪਾਂ ਨਾਲ ਨਾਲ ਜਿੰਨੀ ਕੁ ਇਹ ਗੱਲਬਾਤ ਆਪਾਂ ਨੇ ਕੀਤੀ ਆ, ਅੱਗੇ ਹੋਰ ਵੀ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਆ।
ਇਹ ਉਹ ਬੇਰੀ ਆ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ। ਇਹ ਪਿੰਡ ਲਲੌਸੀ ਦੇ ਵਿੱਚ ਆ, ਜਿੱਥੇ ਇਤਿਹਾਸਕ ਗੁਰੂ ਘਰ ਆ। ਤੇ ਅੱਜ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੈੱਡ ਗ੍ਰੰਥੀ ਜਗਤਾਰ ਸਿੰਘ ਜੀ ਇੱਥੇ ਪਹੁੰਚੇ ਤੇ ਉਹਨਾਂ ਨੂੰ ਨਗਰ ਵਾਲਿਆਂ ਨੇ ਸਾਰਾ ਇਤਿਹਾਸ ਦੱਸਿਆ।
ਛੋਟੇ ਹੁੰਦੇ ਸੀ ਜੀ, ਮਤਲਬ ਇੱਕ ਹੀ ਰੱਖਿਆ ਹੋਇਆ ਸੀ। ਫਿਰ ਜਦੋਂ ਬਾਬਾ ਕਿਰਪਾਲ ਸਿੰਘ ਜੀ ਖਾਲਸੇ ਬਾਰੇ ਆਏ, ਉਹਨਾਂ ਦੀ ਥੋੜ੍ਹੀ ਜਿਹੀ ਬਜ਼ੁਰਗੀ ਹੋ ਗਈ, ਇਸ ਕਰਕੇ ਫਿਰ ਉਹਨਾਂ ਦਾ ਦੇਹ ਸੰਸਕਾਰ ਸੀ।
ਓ ਅੱਛਾ ਅੱਛਾ।
ਹਾਂਜੀ, ਉਹ ਨਹੀਂ ਪਹਿਲਾਂ ਬਜ਼ੁਰਗਾਂ ਨੇ ਸਾਂਭ ਕੇ ਰੱਖਿਆ।
ਪੁਰਾਣਾ ਸੀ।
ਹਾਂਜੀ, ਜਿਹੜਾ।
ਤੁਸੀਂ ਸਾਰੀਆਂ ਸੰਗਤਾਂ ਦੇ ਦਰਸ਼ਨ ਕੀਤੇ, ਨਾਲ ਨਾਲ ਤੁਹਾਨੂੰ ਅਸੀਂ ਬਹੁਤ ਜ਼ਿਆਦਾ ਵੱਡੇ ਸਤਿਕਾਰਯੋਗ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ, ਉਹ ਵੀ ਇੱਥੇ ਪਹੁੰਚੇ। ਸੰਗਤਾਂ ਨਾਲ ਇੱਥੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਮਿਲਦੇ ਨਜ਼ਰ ਆ ਰਹੇ ਨੇ। ਤੇ ਇੱਥੇ ਸਰਪੰਚ ਸਾਹਿਬ ਨੂੰ ਤੇ ਨਾਲ ਹੋਰ ਸਿੰਘਾਂ ਨੂੰ ਵੀ ਬੇਨਤੀ ਕਰਕੇ ਗਏ ਨੇ, ਦਸਤਾਰ ਸਜਾਈ ਉਹਨਾਂ ਦੇ ਸਿਰ ਤੇ। ਉਹਨਾਂ ਨੇ ਸਪੈਸ਼ਲ ਤੌਰ ਤੇ ਇਹਨਾਂ ਨੂੰ ਨੌਜਵਾਨਾਂ ਨੂੰ ਕਿਹਾ ਵੀ ਤੁਸੀਂ ਕੇਸ ਦਾੜੀ ਕਤਲ ਨਹੀਂ ਕਰਾਉਣੇ, ਸਿੰਘ ਸਜਣਾ ਆਉਣ ਵਾਲੇ ਸਮੇਂ ਦੇ ਵਿੱਚ। ਕਿਰਪਾਲ ਸਿੰਘ ਬਡੂੰਗਰ ਸਾਹਿਬ ਉਹ ਇੱਥੇ ਅੱਜ ਇਹਨਾਂ ਨੂੰ ਹੁਕਮ ਵੀ ਲਾ ਕੇ ਗਏ ਆ। ਸੋ ਨਾਲ ਨਾਲ ਇੱਕ ਤੁਹਾਨੂੰ ਹੋਰ ਬਚਨ ਸੁਣਾਉਂਦੇ ਆ ਜੋ ਜਥੇਦਾਰ ਨੇ ਦਮਦਮਾ ਸਾਹਿਬ ਦੇ ਟੇਕ ਸਿੰਘ ਜੀ, ਜਥੇਦਾਰ ਟੇਕ ਸਿੰਘ ਜੀ, ਉਹਨਾਂ ਦੇ ਵੀ ਬਚਨ ਤੁਹਾਨੂੰ ਸੁਣਾਉਂਦੇ ਆ, ਉਹ ਸੁਣਦੇ ਆ।
ਜਥੇਦਾਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਬੇਨਤੀ ਇਹੀ ਹੈ ਜੀ ਵੀ ਨੌਜਵਾਨਾਂ ਨੂੰ ਕੀ ਉਪਦੇਸ਼ ਦੇਣਾ ਚਾਹੁੰਦੇ ਹੋ ਸਿੱਖ ਸੰਗਤਾਂ ਨੂੰ ਜੋ ਸ਼ਹੀਦੀ ਦਿਹਾੜੇ ਚੱਲ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਢੇ ਤਿੰਨ ਸੌ ਸਾਲਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ, ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੇ ਮਾਲਵੇ 'ਚ ਸਭ ਤੋਂ ਵੱਧ ਇੱਥੇ ਦੁੱਖ ਨਿਵਾਰਨ ਗੁਰਦੁਆਰਾ ਪਟਿਆਲੇ ਦੇ ਕੋਲ ਹੁਕਮਨਾਮਾ ਹੱਥ ਲਿਖਤ, ਉਸ ਤੋਂ ਇਲਾਵਾ ਹੁਕਮਨਾਮਾ ਮੂਲੋਵਾਲ ਸਾਹਿਬ, ਹੁਕਮਨਾਮਾ ਗੁਰੂ ਤੇਗ ਬਹਾਦਰ ਸਾਹਿਬ ਦਾ ਧਨੌਲੇ, ਜਿੱਥੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਗਏ ਉਹਨਾਂ ਨੇ ਮਤਲਬ ਸਿੱਖੀ ਦਾ ਉਪਦੇਸ਼ ਕੀਤਾ ਤੇ ਜਿੰਨੇ ਵੀ ਮਤਲਬ ਮਾਲਵੇ 'ਚ ਅਸਥਾਨ ਬਣੇ ਨੇ ਸਭ ਤੋਂ ਵੱਧ ਮਾਲਵੇ ਦਾ, ਦੂਜਾ ਸਿੱਖੀ ਦਾ ਪ੍ਰਚਾਰ ਵੀ ਮਾਲਵੇ ਦਾ। ਤੇ ਮੈਂ ਵੀ ਇਹੀ ਬੇਨਤੀ ਕਰਦਾ ਸੰਗਤਾਂ ਨੂੰ ਵੀ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਦੂਜਾ ਰਹਿ ਗਿਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਜਿਨ੍ਹਾਂ ਤਖਤ ਸ੍ਰੀ ਦਮਦਮਾ ਸਾਹਿਬ ਗੁਰਦੁਆਰਾ ਗੁਰੂਸਰ, ਜਿੱਥੇ ਉਹਨਾਂ ਟਾਈਮਾਂ 'ਚ ਪਲੇਗ ਦੀ ਬਿਮਾਰੀ ਪਈ ਸੀਗੀ ਤੇ ਉੱਥੇ ਬਚਨ ਕੀਤਾ ਸੀ, ਭਾਈ ਕਿਹੜਾ ਇਸ ਤੋਂ ਪੰਜ ਚੂਲਾ ਛਕੂਗਾ ਉਹ ਪਲੇਗ ਦੀ ਬਿਮਾਰੀ ਤੋਂ ਬਚੂਗਾ। ਫਿਰ ਐਵੇਂ ਜੁਕਰ ਕਿੱਥੇ ਅੜੀਸਰ ਗੁਰਦੁਆਰਾ ਘੋੜਾ ਅੜੀ ਪਿਆ ਤੇ ਮਹਾਰਾਜ ਨੇ ਕਿਹਾ ਇਹ ਤੁਰਕਾਂ ਦਾ ਹੋਆ ਖੇਤ, ਉੱਥੇ ਨਹੀਂ ਗੁਰੂ ਦਾ ਘੋੜਾ ਗਿਆ। ਤੇ ਹੁਣ ਮੈਂ ਇਹ ਅਪੀਲ ਕਰਦਾ ਭਾਈ ਤੰਬਾਕੂ ਤੋਂ, ਨਸ਼ੇ ਤੋਂ ਬਚੋ। ਦੂਜਾ ਗੁਰੂ ਤੇਗ ਬਹਾਦਰ ਸਾਹਿਬ ਕਦੋਂ ਹੰਢਾਏ ਗਏ, ਉੱਥੇ ਕਿਹੜਾ ਉਹ ਖੇਤ ਸੀਗਾ ਤੇ ਉਹ ਟੋਭਾ ਸੀ, ਉਹਦੇ 'ਚ ਚਮੜੇ ਵਾਲਾ ਪਾਣੀ ਪੈਂਦਾ ਸੀਗਾ, ਪਲੇਗ ਦੀ ਬਿਮਾਰੀ ਚੱਲੀ ਹੋਈ ਸੀਗੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਬਚਨ ਕੀਤਾ, ਭਾਈ ਕਿਹੜਾ ਇੱਥੇ ਇਸ਼ਨਾਨ ਕਰੂਗਾ ਉਸ ਨੂੰ ਕੋਈ ਬਿਮਾਰੀ ਨਹੀਂ ਲੱਗੂਗੀ।
ਦੀਨ ਕਬੂਲ ਕਰੋ, ਕਰਾਮਾਤ ਦਿਖਾਓ, ਜਾਂ ਇਸਲਾਮ ਧਰਮ ਦੇ ਵਿੱਚ ਆਣਾ ਨਹੀਂ ਤੇ ਫਿਰ ਮਰਨ ਦੇ ਲਈ ਤਿਆਰ ਹੋ ਜਾਓ। ਸਤਿਗੁਰੂ ਕਹਿਣ ਲੱਗੇ, ਭੋਲਿਓ, ਬਾਰ ਬਾਰ ਕੋਈ ਘਿਸੀਆਂ ਪਿਸੀਆਂ ਗੱਲਾਂ ਜਿਹੜੀਆਂ ਨੇ ਤੁਸੀਂ ਦੁਹਰਾ ਰਹੇ ਹੋ, ਮਰਨਾ ਕਬੂਲ ਹੈ। ਸਤਿਗੁਰੂ ਮਹਾਰਾਜ ਨੇ ਖੂਹ ਤੇ ਇਸ਼ਨਾਨ ਕੀਤਾ, ਉਸ ਤੋਂ ਬਾਅਦ ਜਪ ਬਾਣੀ ਦਾ ਪਾਠ ਸ਼ੁਰੂ ਕੀਤਾ। ਇਧਰੋਂ ਸਾਧ ਸੰਗਤ ਜਲਾਲ ਜਲਾਲੁਦੀਨ ਨੇ ਆਪਣਾ ਜਿਹੜਾ ਸੀ ਉਹ ਕਰਮ ਕਰ ਦਿੱਤਾ, ਕਿਉਂਕਿ ਜਦੋਂ ਸ਼ਹੀਦ ਕਰਨਾ ਗੁਰੂ ਮਹਾਰਾਜ ਨੂੰ, ਜਲਾਦ ਵੀ ਆਇਆ, ਦਰੋਗਾ ਵੀ ਆਇਆ, ਤੇ ਨਾਲ ਹੀ ਸਾਧ ਸੰਗਤ ਇੱਥੇ ਹੀ ਸਤਿਗੁਰੂ ਮਹਾਰਾਜ ਨੂੰ ਕਾਜ਼ੀ ਨੇ ਵੀ ਆਖਿਆ ਸੀ ਖਾਨਦਾਨੀ ਹਾਂ। ਕਹਿਣ ਲੱਗੇ ਅਸੀਂ ਖਾਨਦਾਨੀ ਹਾਂ। ਮਹਾਰਾਜ ਕਹਿਣ ਲੱਗੇ ਗੁਰੂ ਤੇਗ ਬਹਾਦਰ ਪਾਤਸ਼ਾਹ, ਰੱਬ ਨੇ ਸਬੱਬ ਬੜਾ ਸੁੰਦਰ ਬਣਾਇਆ, ਤੁਸੀਂ ਖਾਨਦਾਨੀ, ਮੈਂ ਵੀ ਖਾਨਦਾਨੀ ਹਾਂ, ਕਿਉਂਕਿ ਤੇਰੇ ਅਜਦਾਦ ਸੇ ਮੁਝਕੋ ਮਿਲਾ ਹੈ ਵਿਰਸਾ ਸ਼ਹਾਦਤ ਕਾ, ਮੇਰੀ ਕੌਮ ਕੋ ਜ਼ਮੀਰ ਹੈ।
ਜ਼ਖਮੀ ਸ਼ਹਾਦਤ ਕੀ ਮਹਾਰਾਜ ਕਹਿੰਦਾ ਅੱਟ ਹੋ ਗਿਆ, ਸੀਸ ਅੱਟ ਹੋ ਗਿਆ। ਰੋਕਣਾ ਚਾਹੁੰਦੇ ਸੀ ਸਰੀਰ ਨੂੰ ਵੀ, ਕਿਉਂਕਿ ਹੁਕਮ ਸੀ ਵਿੱਚ ਟੁਕੜੇ ਕਰਕੇ ਦਿੱਲੀ ਦੇ ਚਾਰ ਦਰਵਾਜ਼ਿਆਂ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਧੜ ਜਿਹੜਾ ਨਾ ਉਹ ਲਟਕਾਇਆ ਜਾਵੇ। ਪਰ ਧਿਆਨ ਦੇ ਸਤਿਗੁਰੂ ਨੇ ਆਪ ਕਿਰਪਾ ਕੀਤੀ, ਸੀਸ ਦੀ ਸੇਵਾ ਭਾਈ ਜੈਤਾ ਜੀ ਨੇ ਕੀਤੀ। ਬਾਗਪਤ, ਤਰਾਵੜੀ, ਅੰਬਾਲਾ, ਨਾਭਾ ਸਾਹਿਬ ਤੇ ਫਿਰ ਕੀਰਤਪੁਰ ਸਾਹਿਬ, ਦੀਵਾਨ ਸਾਹਿਬ ਨੂੰ ਆਪਾਂ ਕਹਿੰਦੇ ਹਾਂ, ਪੰਜ ਟਿਕਾਣੇ ਕਰਕੇ ਗੁਰੂ ਦੇ ਚਰਨਾਂ ਦੇ ਅੰਦਰ ਪਹੁੰਚਿਆ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਦਰਸ਼ਨ ਕੀਤੇ ਆਪਣੇ ਪਿਤਾ ਦੇ ਸਰੀਰ ਦੇ। ਮਾਤਾ ਨਾਨਕੀ ਜੀ ਨੇ ਦਰਸ਼ਨ ਕੀਤੇ, ਜੋ ਵਚਨ ਕੀਤਾ ਸੀ ਸਤਿਗੁਰਾਂ ਨੇ ਉਹ ਬਤਾ ਦਿੱਤਾ। ਆਪਣਾ ਹੋਇਆ ਚਿਹਰਾ ਮਾਤਾ ਜੀ ਨੇ ਤੱਕਿਆ। ਮਾਤਾ ਗੁਜਰੀ ਜੀ ਨੇ ਜਦੋਂ ਦਰਸ਼ਨ ਕੀਤੇ, ਬਸ ਕੇਵਲ ਇੰਨਾ ਕਿਹਾ ਸੀ, ਸਵਾਮੀ ਜੀ ਤੁਹਾਡੀ ਨਿਭ ਗਈ, ਮੇਰੀ ਨਿਭ ਜਾਵੇ, ਤੁਹਾਡੀ ਨਿਭ ਗਈ, ਮੇਰੀ ਨਿਭ ਜਾਵੇ। ਇਹ ਬਚਨ ਕੀਤੇ। ਇਧਰ ਸਾਧ ਸੰਗਤ ਭਾਈ ਲੱਖੀ ਸ਼ਾਹ ਵਣਜਾਰਾ, ਉਹਨਾਂ ਨੇ ਆਪਣੇ ਬੱਚਿਆਂ ਦੇ ਸਹਿਤ ਗੱਡਿਆਂ ਦੇ ਅੰਦਰ ਘਰ ਨੂੰ ਸੰਭਾਲਿਆ ਤੇ ਘਰ ਸੰਭਾਲਣ ਤੋਂ ਬਾਅਦ ਸਤਿਗੁਰੂ ਮਹਾਰਾਜ ਨੂੰ ਆਪਣੇ ਘਰ ਦੇ ਅੰਦਰ ਲਿਜਾ ਕੇ ਅੱਗ ਲਾ ਦਿੱਤੀ, ਰੋੜਾ ਪਾ ਦਿੱਤਾ, ਘਰ ਸੜ ਗਿਆ, ਪਰ ਸਤਿਗੁਰਾਂ ਦੇ ਘਰ ਦਾ ਸੰਸਕਾਰ ਕੀਤਾ ਗਿਆ। ਉਸ ਤੋਂ ਬਾਅਦ ਗੁਰੂ ਕੀ ਸ਼ਰਨ ਵਿੱਚ ਉਹ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਆ ਗਿਆ। ਬਾਅਦ ਲਿਖਦਾ ਹੈ, ਇੱਕ ਸ਼ਾਹ ਨੇ ਸਤਿਗੁਰਾਂ ਨੂੰ।
ਤੁਸੀਂ ਸਾਰੀ ਗੱਲਬਾਤ ਇੱਥੇ ਜਿਹੜੀ ਵੀ ਹੋਈ ਆ ਸੁਣੀ ਆ, ਤੇ ਨਾਲ ਨਾਲ ਲਾਸਟ ਤੇ ਅਸੀਂ ਤੁਹਾਨੂੰ ਸੁਣਾ ਦਈਏ ਵੀ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਜਿੰਨਿਆਂ ਨੇ ਵੀ ਇੱਥੇ ਨਗਰ ਕੀ ਇਹਦੇ ਨਗਰ ਕੀਰਤਨ ਦੇ ਵਿੱਚ, ਇਹ ਸਮਾਗਮ ਦੇ ਵਿੱਚ ਇੱਥੇ ਦੇ ਨਗਰ ਦੇ ਨੇ ਨੌਜਵਾਨਾਂ ਨੇ, ਬੱਚਿਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਸਭ ਨੇ ਬਹੁਤ ਵਧੀਆ ਭੱਜ ਭੱਜ ਕੇ ਮਾਵਾਂ ਭੈਣਾਂ ਨੇ ਸੇਵਾ ਕੀਤੀ ਆ। ਲੰਗਰਾਂ ਦੇ ਵਿੱਚ ਵੀ ਇੱਥੇ ਜਿੰਨੀ ਵੀ ਇੱਥੇ ਸਜਾਵਟ ਹੋਈ ਸਾਰੀ, ਸੋ ਉਹ ਵੀ ਨਾਲ ਨਾਲ ਤੁਹਾਨੂੰ ਸੁਣਾਉਂਦੇ ਆ। ਤੇ ਅਸੀਂ ਤੁਸੀਂ ਦੇਖੋ ਸਭ ਨੂੰ ਸਿਰ ਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਕਿਸੇ ਨੂੰ ਵੀ ਇਸ ਤਰ੍ਹਾਂ ਨਹੀਂ ਹੈਗਾ, ਜਿੰਨੀ ਸੇਵਾ ਕੀਤੀ ਆ ਸਭ ਦਾ ਸਤਿਕਾਰ ਹੈ। ਇਹ ਗੁਰਦੁਆਰਾ ਪ੍ਰਬੰਧਕ ਕਮੇਟੀ, ਦੋਨੇ ਪੰਚਾਇਤਾਂ ਵੱਲੋਂ, ਨਗਰ ਦੇ ਪਤਵੰਤੇ ਸੱਜਣਾ ਵੱਲੋਂ ਸਭ ਦਾ ਇੱਥੇ ਸਤਿਕਾਰ ਕੀਤਾ ਗਿਆ। ਤੇ ਇਹ ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖੋ ਜਿੱਥੇ ਸਨਮਾਨਿਤ ਕੀਤਾ ਜਾ ਰਿਹਾ।
ਸਿੰਘ ਜੀ ਪ੍ਰਧਾਨ ਨਾਮ ਲੈਣ ਵਾਈ ਆ ਰਹੇ ਜੀ। ਪਚਰਾਲ ਤੋਂ ਗ੍ਰੰਥੀ ਬਹਾਦਰ ਸਿੰਘ ਜੀ, ਕਰਨੈਲ ਸਿੰਘ ਜੀ ਪ੍ਰਧਾਨ। ਬੋਲੇ ਸੋ ਨਿਹਾਲ। ਮੈਨੇਜਰ ਭਾਗ ਸਿੰਘ ਜੀ ਨੂੰ ਬੇਨਤੀ ਹੈ ਵੀ ਹਰੀ ਸਿੰਘਾਂ ਦਾ ਸਤਿਕਾਰ ਕਰਨਾ। ਸ਼੍ਰੀ ਭਾਈ ਸਾਹਿਬ ਦਿਲਦਾਰ ਸਿੰਘ ਜੀ ਨੂੰ ਬੇਨਤੀ ਹੈ ਵੀ ਮਿਆਨਪੁਰ ਤੋਂ ਗ੍ਰੰਥ ਜੀ, ਫਤਿਹ ਮਾਜਰੀ ਤੋਂ ਗ੍ਰੰਥੀ ਭੋਲਾ ਸਿੰਘ ਜੀ, ਪ੍ਰਧਾਨ ਅਵਤਾਰ ਸਿੰਘ ਜੀ, ਸਰਪੰਚ ਗੁਰਮੁਖ ਸਿੰਘ ਜੀ, ਖਾਨਪੁਰ ਤੋਂ ਗ੍ਰੰਥੀ ਰਘਵੀਰ ਸਿੰਘ ਜੀ, ਪ੍ਰਧਾਨ ਹੀਰਾ ਸਿੰਘ ਜੀ, ਸਰਪੰਚ ਕਮਲਜੀਤ ਸਿੰਘ, ਉਹ ਵੀ ਆਜੇ ਗੁਰੂ ਘਰ ਦਾ ਪ੍ਰਧਾਨ ਲੱਗੇ ਸੇਵਾ ਕਰਕੇ ਕਹਿਣ ਬੋਲੇ ਸੋ ਨਿਹਾਲ। ਤੋਂ ਗ੍ਰੰਥੀ ਸਿੰਘ ਭਾਈ ਸਾਹਿਬ ਜੀ, ਸਰਪੰਚ ਅਮਰੀਕ ਸਿੰਘ ਜੀ, ਉਹਨਾਂ ਦਾ ਸਤਿਗੁਰਾਂ ਦਾ ਸਨਮਾਨ। ਭਾਈ ਸਾਹਿਬ ਭਾਈ ਅਮਰਜੀਤ ਸਿੰਘ ਸਰੂਪਾ ਲੈ ਲੈਣਾ। ਸਰਦਾਰ ਦੇ ਵੀਰ ਵੱਡੇ ਸਰਪੰਚ ਬਲੀ ਸਿੰਘ ਜੀ ਵੀ ਪਹੁੰਚੇ ਨੇ, ਉਹ ਵੀ ਆ ਕੇ ਸਰੂਪਾ ਲੈ ਲੈਣਾ। ਸਾਰਿਆਂ ਨੂੰ ਬੇਨਤੀ ਹੈ।
ਸੁਰੱਖਿਆ ਤੇ ਸਰੋਪਾਉ ਲੈ ਲੈਣਾ। ਕੇਸਰ ਸਿੰਘ ਜੀ ਪਹੁੰਚੇ ਨੇ, ਡਾਕਟਰ ਸਾਹਿਬ ਜੀ, ਜਿਨ੍ਹਾਂ ਨੇ ਦਾੜ੍ਹੀ ਇਹ ਵੀ ਬੋਲੇ ਸੋ ਨਿਹਾਲ। ਤੇ ਜਗਤਾਰ ਸਿੰਘ ਜੀ ਬੰਮਣੇ ਤੋਂ, ਉਹਨਾਂ ਨੂੰ ਬੇਨਤੀ ਹੈ ਵੀ ਸਿੰਘ ਜੀ ਖੋਖ, ਉਹਨਾਂ ਨੂੰ ਬੇਨਤੀ ਹੈ ਆ ਕੇ ਸਰੋਪਾਉ ਲੈ ਲੈਣਾ। ਐਸਜੀਪੀਸੀ ਸਾਬਕਾ ਮੈਂ ਸੋ ਨਿਹਾਲ, ਉਹ ਵੀ ਆ ਕੇ ਸਰੋਪਾਉ ਲੈ ਲੈਣਾ। ਇੰਸਪੈਕਟਰ ਸਾਹਿਬ, ਉਹ ਵੀ ਸਰਪਾਉ ਲੈ ਲੈਣਾ। ਬਾਬਾ ਦਾ ਪਰਸ ਸਾਡੇ ਦੇ ਪ੍ਰਧਾਨ ਸਤਪੁਰ ਸਿੰਘ ਜੀ, ਮੈਨੇਜਰ ਹਰਮਿੰਦਰ ਸਿੰਘ ਜੀ, ਐਸਡੀਓ ਸਾਹਿਬ, ਇਹ ਸਮਾਗਮ ਦੀ ਫੌਜੀ ਸੂਬੇਦਾਰ ਸਾਹਿਬ ਅੰਗਰੇਜ਼ ਸਿੰਘ ਜੀ ਨੂੰ ਬੇਨਤੀ, ਉਹ ਵੀ ਸਾਰਾ ਸਟਾਫ ਨੂੰ ਬੇਨਤੀ ਹੈ ਵੀ ਆਪ ਸਾਡੇ ਭਾਗ ਸਿੰਘ ਮੈਨੇਜਰ ਸਾਹਿਬ ਸੋ ਨਿਹਾਲ ਦਾ ਦੋ ਤੇ ਦੋ ਦਾ ਸੰਸਕਾਰ ਕਰਨਾ ਵੀ ਕਰਾਂਗਾ। ਬਾਦਵਾ ਸਾਹਿਬ ਨੂੰ ਬੇਨਤੀ, ਉਹ ਵੀ ਆਪ ਦਾ ਭਾਈ ਸਾਰੇ ਸੋ ਨਿਹਾਲ ਇੱਕ ਚਾਹੀਦਾ। ਉਸ ਉਪਰੰਤ ਬੇਨਤੀ ਹੈ ਭਾਈ ਸਾਹਿਬ ਕੁਲਵੀਰ ਸਿੰਘ ਜੀ, ਦੂਸਰਾ ਸਰਪੰਚ, ਉਹਨਾਂ ਨੂੰ ਬੇਨਤੀ ਹੈ ਸਤਪਾਲ ਸਿੰਘ ਜੀ, ਉਹ ਵੀ ਆ ਕੇ ਸਰਪੰਚ ਲੈ ਲੈਣਾ, ਜੋ ਬੱਚਿਆਂ ਨੇ ਸੇਵਾ ਕੀਤੀ ਹੈ ਡੈਕੋਰੇਸ਼ਨ ਦੀ। ਫਿਰ ਕਿਤਨਾ ਆਪਾਂ ਕੈਂਸਲ ਕਰ ਦਿੱਤਾ ਹੈ, ਉਹ ਸਾਥ ਤੋਂ ਚਲਾ ਗਿਆ, ਉਹਦੀ ਯਾਦ ਵਿੱਚ ਆਪਾਂ ਕਰਾਂਗੇ। ਬਾਬਾ ਜੀ ਨੂੰ ਵੀ ਅਰਦਾਸ ਕਰੀ, ਮਹਾਰਾਜ ਕਿਰਪਾ ਕਰਨਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਿੰਘ ਸਾਹਿਬ ਜਿਨ੍ਹਾਂ ਨੇ ਪ੍ਰਣ ਕੀਤਾ ਤੋਂ ਬਾਅਦ ਮੈਂ ਦਾੜੀ ਨਹੀਂ ਕਤਲ ਕਰਾਵਾਂਗਾ, ਜਿਨ੍ਹਾਂ ਨੇ ਪ੍ਰਣ ਕੀਤਾ ਤੋਂ ਬਾਅਦ ਮੈਂ ਕੇਸਰੀ ਕਰਾਵਾਂਗਾ। ਇੱਕ ਪਿੰਡ ਮੇਰੇ ਪਿੰਡ ਦੇ ਨਾਲ ਨੂਰਪੇ ਦੇ ਨਾਲ ਖਿਆਲ ਪਿੰਡ ਹੈ, ਉਸ ਦਾ ਵੀਰ ਪਹੁੰਚਿਆ ਸਰਪੰਚ, ਉਹਨੇ ਵੀ ਵਾਅਦਾ ਕੀਤਾ ਹੈ ਮੈਂ ਕੇਸ ਦਾੜੀ ਕਤਲ ਨਹੀਂ ਕਰਾਵਾਂਗਾ। ਦੋਨਾਂ ਨੂੰ ਸਿੰਘ ਸਾਹਿਬ ਪੱਗ ਦੇ ਕੇ ਨਿਵਾਜ ਕੇ ਗਏ ਨੇ। ਮੈਂ ਹੁਣ ਬੇਨਤੀ ਕਰਾਂਗਾ ਮੇਰੇ ਵੀਰ ਭਾਈ ਸਾਹਿਬ ਭਾਈ ਜਗਮੀਤ ਸਿੰਘ ਹਰਊ, ਜੋ ਗੁਰਬਾਣੀ ਦੇ ਆਈਆਂ ਸੰਗਤਾਂ ਦਾ ਧੰਨਵਾਦ ਕਰਨਗੇ, ਕਿਉਂਕਿ ਇਹਨਾਂ ਦੇ ਚਾਚਾ ਜੀ, ਪਿਤਾ ਜੀ ਨੇ ਬੜਾ ਸੰਘਰਸ਼ ਕੀਤਾ, ਜਿਨ੍ਹਾਂ ਨੇ ਐਸਜੀਪੀਸੀ ਦੇ ਇੱਕ ਆਪਣੇ ਮੈਂਬਰ ਵੀ ਰਹੇ, ਉਹਨਾਂ ਦੇ ਬੇਟੇ ਸਾਹਿਬ।
ਸਮਾਪਤੀ ਤੋਂ ਬਾਅਦ ਸਿੱਖ ਸੰਗਤਾਂ ਲਈ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਲੰਗਰ ਪ੍ਰਸ਼ਾਦੇ ਦਾ ਜਿਹੜਾ ਪ੍ਰਬੰਧ ਉਹ ਵੀ ਇੱਥੇ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ। ਸਾਰਿਆਂ ਨੂੰ ਜਾਂਦੇ ਜਾਂਦੇ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਜ਼ਰੂਰੀ ਬੇਨਤੀ ਤੁਹਾਨੂੰ ਅਸੀਂ ਦੱਸ ਦਈਏ ਜਾਂਦੇ ਜਾਂਦੇ, ਜਿਹੜਾ ਥੱਲੇ ਸਕਰੀਨ ਤੇ ਨੰਬਰ ਚੱਲ ਰਿਹਾ, ਜਾਂ ਤਾਂ ਤੁਹਾਡੇ ਕੋਲ ਕੋਈ ਖਬਰ ਹੋਵੇ, ਵੀਡੀਓ ਹੁੰਦੀ ਹੈ, ਸਾਨੂੰ ਇਸ ਨੰਬਰ ਤੇ ਵੀ WhatsApp ਰਾਹੀਂ ਭੇਜ ਸਕਦੇ ਹੋ। ਕਿਤੇ ਵੀ ਐਮਰਜੈਂਸੀ ਹੋਵੇ ਜਿੱਥੇ ਤੁਸੀਂ ਨਹੀਂ ਵੀਡੀਓ ਬਣਾ ਸਕਦੇ ਜਾਂ ਕੋਈ ਗੱਲਬਾਤ ਆ, ਤਾਂ ਉੱਥੇ ਤੁਸੀਂ ਸਾਨੂੰ ਫੋਨ ਕਰਕੇ ਬੁਲਾ ਸਕਦੇ ਹੋ। ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।